ਦੇ ਨਾਲ ਝਗੜੇ ਕਰਕੇ ਸਮਝਾ ਕੇ ਐਸਸੀ ਐਸਟੀ ਐਕਟ ਲਵਾਏ ਨੇ, ਪਰ ਤੁਸੀਂ ਇੱਕ ਮੌਜੂਦਾ ਸਰਪੰਚ ਨੂੰ ਇਨਸਾਫ ਨਹੀਂ ਦਵਾ ਸਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਪਾਤੜਾਂ ਸ਼ਹਿਰ ਦੇ ਵਿੱਚ। ਇੱਥੇ ਉਪ ਕਪਤਾਨ DSP ਦੇ ਦਫ਼ਤਰ ਦੇ ਅੱਗੇ ਬਿਲਕੁਲ ਆ ਕੇ ਲੋਕਾਂ ਨੇ, ਬਕਰਾਏ ਦੇ ਲੋਕਾਂ ਨੇ ਜਿਨ੍ਹਾਂ ਨੇ ਧਰਨਾ ਦਿੱਤਾ ਹੋਇਆ ਹੈ।
ਤੁਸੀਂ ਇੰਨੇ ਡਰ ਰਹੇ ਹੋ? ਤੁਸੀਂ ਘੱਟੋ ਘੱਟ ਇਹ ਤਾਂ ਸਮਝੋ ਵੀ ਐਸਸੀ ਐਸਟੀ ਐਕਟ ਦੇ ਤਹਿਤ ਇਨਸਾਫ ਨਾ ਦੇਣ ਵਾਲੇ, ਇਨਸਾਫ ਲੇਟ ਕਰਨ ਵਾਲੇ, ਉਹਨਾਂ ਤੇ ਵੀ ਬਰਾਬਰ ਦੀ ਕਾਰਵਾਈ, ਉਹ ਵੀ ਬਰਾਬਰ ਦੇ ਦੋਸ਼ੀ ਨੇ।
ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਬਕਰਾਏ ਦੇ ਇਸ ਟਾਈਮ ਸਰਪੰਚ ਨੇ, ਉਹਨਾਂ ਨਾਲ ਕਿਸੇ ਪਿੰਡ ਦੇ ਇੱਕ ਵਿਅਕਤੀ ਵੱਲੋਂ ਕੁੱਟਮਾਰ ਕੀਤੀ ਗਈ ਹੈ ਕਿ ਜਿਹਨੂੰ ਅੱਜ ਉਹਨਾਂ ਦੀ ਕੋਈ ਵੀ ਕੁੱਟਮਾਰ ਦੀ ਜਿਹੜੀ ਦਰਖਾਸਤ ਦਿੱਤੀ ਸੀ, ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਉਹ ਸੁਣਵਾਈ ਨਹੀਂ ਹੋਈ।
ਜੇ ਤੁਹਾਡੇ ਕੋਲ ਐਕਟ ਨਹੀਂ ਹੈਗਾ ਤਾਂ ਘੱਟੋ ਘੱਟ ਤੁਹਾਡੀਆਂ ਤਰੀਕਾਂ ਤਰੂਕਾਂ ਹਾਈ ਕੋਰਟ ਪੈਂਦੀਆਂ ਨੇ, ਉੱਥੇ ਆਮ ਐਕਟ ਮਿਲਦੇ ਨੇ, ਨੈੱਟ ਤੇ ਪਿਆ, ਪੜ੍ਹ ਲਓ, ਦੇਖ ਲਓ।
ਇਸ ਕਰਕੇ ਇਹਨਾਂ ਨੇ ਇਕੱਠੇ ਹੋ ਕੇ ਇੱਥੇ DSP ਦੇ ਦਫ਼ਤਰ ਅੱਗੇ ਧਰਨਾ ਦਿੱਤਾ। ਬਾਕੀ ਤੁਹਾਡੇ ਨਾਲ ਮੈਂ ਹੋਰ ਵੀ ਕੁਝ ਤਸਵੀਰਾਂ ਸਾਂਝੀਆਂ ਕਰਦਾ ਔਰ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ।
ਅਗਰ ਮੁਸ਼ਕਲ ਅੰਗਰੇਜ਼ੀ 'ਚ ਥੋੜਾ ਸਲੋ ਘੱਟ ਹੈ, ਰੀਡਿੰਗ ਘੱਟ ਆ, ਪੜ੍ਹਨਾ ਘੱਟ ਆਉਂਦਾ ਕਿਸ।
ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਸਾਡੇ ਨਾਲ ਅੱਜ ਹੁਣ ਇਸ ਟਾਈਮ ਜਿਹੜੇ ਨੇ ਬਕਰਾਏ ਦੇ ਜਿਹੜੇ ਸਰਪੰਚ ਨੇ, ਜਿਨ੍ਹਾਂ ਨਾਲ ਇਹ ਸਾਰੀ ਘਟਨਾ ਹੋਈ ਸੀ, ਉਹ ਇਸ ਟਾਈਮ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਸਾਰਾ ਮੈਟਰ ਕਿੱਦਾਂ ਹੋਇਆ ਸੀ।
ਆਪਣਾ ਨਾਮ ਦੱਸੋ।
ਨਾ ਦੱਸੋ ਪਹਿਲਾਂ।
ਮੇਰੇ ਤੇ ਧਨਾਡਾ ਵੱਲੋਂ ਅੱਤਿਆਚਾਰ ਕੀਤਾ ਗਿਆ। SC ST act ਦੇ ਤਹਿਤ ਉਹਨਾਂ ਤੋਂ ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ। ਮੈਂ ਪਿੰਡੇ ਘਰੇ ਤਕਰੀਬਨ 1:30 ਵਜੇ ਆਪਣੇ ਘਰੇ ਕੰਪਿਊਟਰ 'ਤੇ ਕੰਮ ਕਰਦਾ ਸੀਗਾ ਅਤੇ ਉਹਨੇ ਆ ਕੇ ਬਾਹਰੋਂ ਆਵਾਜ਼ ਮਾਰੀ ਆ ਵੀ ਬਕਸੇ ਦੀ ਚਾਬੀ ਦੇ ਦਿਓ ਮੀਟਰ ਵਾਲੇ ਦੀ, ਅਤੇ ਕਿਉਂਕਿ ਉਹ 'ਤੇ ਸਟਰੀਟ ਲਾਈਟਾਂ ਦਾ ਮੀਟਰ ਲੱਗਾ ਹੋਇਆ ਪੰਚਾਇਤ ਦੇ ਖਾਤੇ, ਪੰਚਾਇਤ ਦੇ ਨਾਂ 'ਤੇ। ਪਰ ਜਦੋਂ ਮੈਂ ਉਹਨੂੰ ਕਿਹਾ ਵੀ ਤੇਰੇ ਕੋਲ ਤੂੰ ਖੋਲ੍ਹ ਨਹੀਂ ਸਕਦਾ ਮੀਟਰ ਪ੍ਰਾਈਵੇਟ। ਉਹਦੇ ਨਾਲ ਇੱਕ ਮਿਸਤਰੀ ਸੀ ਜਿਹਦਾ ਨਾਂ ਮੰਗੀ ਆ ਅਤੇ ਉਹਦਾ ਨਾਂ ਕਾਰਡ ਸਿੰਘ ਆ ਜਿਹੜਾ ਦੂਜਾ ਸੀ, ਦੋਨਾਂ ਨੇ ਆਵਾਜ਼ ਮਾਰੀ ਆ। ਮੇਰੇ ਵਿਰੋਧ ਕਰਨ 'ਤੇ ਉਹਨਾਂ ਨੇ ਮੈਨੂੰ ਵਾਲ ਖਿੱਚ ਲਏ, ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਬਿਜਲੀ ਵਾਲਿਆਂ ਦਾ ਕੰਮ ਆ, ਬਿਜਲੀ ਵਾਲੇ ਕਰਨ ਅਤੇ ਨਾ ਤੁਸੀਂ ਕਰ ਸਕਦੇ ਹੋ, ਤੁਸੀਂ ਨੋਰਮਲ ਬੰਦੇ ਹੋ। ਉਸ ਤੋਂ ਬਾਅਦ ਨਿਰੰਤਰ ਮੈਂ ਜਦੋਂ ਦਰਖਾਸਤ ਦੇਣ ਗਿਆ, ਚੌਂਕੀ ਇੰਚਾਰਜ ਜਸਵਿੰਦਰ ਸਿੰਘ ਨੇ, ਉਹਨਾਂ ਨੇ ਮੇਰੀ ਦਰਖਾਸਤ ਲੈਣ ਤੋਂ ਵੀ ਨਾਂਹ ਕਰ ਦਿੱਤੀ, ਪਰ ਮੈਂ ਉਹਨਾਂ ਨੂੰ ਆਪਣੇ ਹੱਥ ਨਾਲ ਦਰਖਾਸਤ ਲਿਖ ਕੇ ਦਿੱਤੀ। ਉਸ ਤੋਂ ਬਾਅਦ ਨਿਰੰਤਰ ਦੋ ਵਾਰੀ ਉਹਨੇ ਮੇਰੇ ਘਰ 'ਤੇ ਜਸਵਿੰਦਰ ਸਿੰਘ ਐਸਏ ਨੇ ਰੇਡ ਮਾਰੀ ਆ। ਇਹ ਤੇ ਮਸਲੇ ਨੂੰ ਲੈ ਕੇ ਮੈਂ ਐਮਐਲਏ ਸਾਹਿਬ ਕੋਲੇ ਵੀ ਗਿਆ। ਐਮਐਲਏ ਸਾਡੇ ਹਲਕੇ ਦੇ ਕੁਲਵੰਤ ਸਿੰਘ ਜੀ ਸਤਿਕਾਰਯੋਗ ਨੇ, ਅਤੇ ਉਹਨਾਂ ਦੀ ਜਿਹੜੀ ਵਰਡਿੰਗ ਸੀ ਵੀ ਮੈਂ ਤੇ ਉਹਨਾਂ ਦੀ ਮਦਦ ਕਰਨੀ ਆ, ਚਾਹੇ ਝੂਠੇ ਨੇ ਚਾਹੇ ਸੱਚੇ ਨੇ। ਅਤੇ ਮੇਰੇ ਨਾਲ ਜਿਹੜੇ ਨੁਮਾਇੰਦੇ ਸੀ, ਨੰਬਰਦਾਰ ਸੀ, ਹੋਰ ਸੀ, ਜਾਣੀ ਕਿ ਵਧੀਆ ਬੰਦੇ ਸੀ ਜਿਹੜੇ ਸਮਾਜ 'ਚ ਰੁਤਬਾ ਰੱਖਣ ਵਾਲੇ, ਅਤੇ ਉਹ ਸਾਡੇ ਘਰ ਗਿਆਂ ਨੂੰ ਜਿਹੜਾ ਉਹਨਾਂ ਦੀ ਇਹ ਸ਼ਬਦਾਵਲੀ ਸੀ ਵੀ ਮੈਂ ਤੇ ਜਿਹੜੀ ਮੱਤ ਉਹਦੀ ਸ਼ਰੇਆਮ ਕਰਨੀ ਆ, ਮੈਂ ਤੇਰੀ ਮਦਦ ਕੋਈ ਕਰਨੀ ਨਹੀਂ ਹੈਗੀ।
ਠੀਕ ਹੈ।
ਇਹ ਕੋਈ ਪੁਰਾਣੀ ਪਹਿਲਾਂ ਤੋਂ ਰੰਜਿਸ਼ ਸੀ ਤੁਹਾਡੇ ਨਾਲ?
ਸਾਡੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਸਰ। ਮੈਂ ਜਦੋਂ ਦਾ ਸਰਪੰਚ ਬਣਿਆ ਸਾਡੀ ਕੋਈ ਰੰਜਿਸ਼ ਨਹੀਂ। ਬਸ ਇਹ ਸੌ ਜੋ ਕੁਛ ਕਰਵਾ ਰਿਹਾ ਐਮਐਲਏ ਕੁਲਵੰਤ ਸਿੰਘ ਕਰਵਾ ਰਿਹਾ, ਕਿਉਂਕਿ ਵਿਧਾਨ ਸਭਾ ਦੇ ਵਿੱਚ ਮੈਂ ਇਲੈਕਸ਼ਨ ਲੜਿਆ ਸੀਗਾ। ਇਹ ਸਾਰ ਜਿਹੜੀ ਉਹਦੀ ਆ ਉਹ ਭੜਾਸ ਕੱਢ ਰਿਹਾ ਵੀ ਇਹ ਤੂੰ ਇਲੈਕਸ਼ਨ ਮੇਰੇ ਖਿਲਾਫ ਕਿਉਂ ਲੜਿਆ ਸੀ।
ਅੱਛਾ, ਕਿੰਨਾ ਟਾਈਮ ਹੋ ਗਿਆ?
ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਇੱਥੇ ਦਰਖਾਸਤ ਦਿੱਤੀ ਨੂੰ?
ਮੈਂ ਇਹਨੂੰ ਦਰਖਾਸਤ ਦਿੱਤੀ ਜੀ, ਮੈਂ 29/7 ਨੂੰ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਅਤੇ ਅੱਜ ਲਗਭਗ ਡੇਢ ਮਹੀਨਾ ਹੋ ਗਿਆ।
ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ?
ਹਜੇ ਤੱਕ ਸਿਰਫ ਮੇਰੇ ਬਿਆਨ 31 ਤਰੀਕ ਨੂੰ ਲਏ ਗਏ ਨੇ, ਬਿਆਨਾਂ ਤੋਂ ਬਾਅਦ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ ਹੈ, ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਫਿਰ ਸਰਕਾਰਾਂ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਦੋਸ਼ੀਆਂ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਠੀਕ।
ਪੰਜ ਡੇਢ ਮਹੀਨੇ ਪਹਿਲਾਂ ਉਹਦੇ ਘਰ ਤੇ ਪਿੰਡ ਦੇ ਕੁਛ ਤਰਨਾੜ ਚੌਧਰੀਆਂ ਨੇ ਜਿਹੜਾ ਹਮਲਾ ਕੀਤਾ। ਜਦੋਂ ਉਹ ਉਹਨਾਂ ਦੇ ਹੁਕਾਰ ਪੁਲਿਸ ਪ੍ਰਸ਼ਾਸਨ ਵਾਲੀ ਕਾਰਵਾਈ ਕਰਨ ਲਈ FIR ਲਿਖਾਣ ਜਾਂਦੇ, ਪ੍ਰਸ਼ਾਸਨ ਉਹਨਾਂ ਨੂੰ ਜਿਹੜਾ ਦਬਾਅ ਪਾਉਂਦਾ ਆ ਸਮਝੌਤੇ ਲਈ, ਉਹਨਾਂ ਨੂੰ ਦਬਕਾਉਂਦਾ ਆ, ਉਹਨਾਂ ਨੂੰ ਮਾਨਸਿਕ ਪੀੜਾ ਦਿੰਦਾ ਆ। ਪਿਛਲੇ ਡੇਢ ਮਹੀਨੇ ਤੋਂ ਉਹਨਾਂ ਦਾ ਪਰਿਵਾਰ ਹੈ ਜਿਹੜਾ ਪੂਰੇ ਪੀੜਾ ਦੇ ਵਿੱਚ ਹੈ। ਇਹਦੇ ਵਿੱਚ ਇਕੱਲਾ ਪ੍ਰਸ਼ਾਸਨ ਨਹੀਂ, ਹਲਕੇ ਦਾ ਜਿਹੜਾ MLA ਆ ਉਹ ਵੀ ਜਿਹੜਾ ਆ ਇਨਵੋਲਵ ਹੈ। ਉਹਨੇ ਖੁਦ ਸੁਖਵਿੰਦਰ ਸਿੰਘ ਬਕਰਾਹਾ ਨੂੰ ਇਹ ਗੱਲ ਕਹੀ ਆ ਕਿ ਤੂੰ ਸਮਝੌਤਾ ਕਰ ਲੈ, ਮੈਂ ਤਾਂ ਉਹਨਾਂ ਦੀ ਪਿੱਠ ਤੇ ਖੜੂੰਗਾ। ਉਹ ਗਰੀਬ ਇਹ ਜਿਹੜੀ ਸਾਡੀ ਦਲਿਤ ਲੋਕ ਨੇ, ਉਹਨਾਂ ਦੀਆਂ ਵੋਟਾਂ ਲੈ ਕੇ ਉਹਨਾਂ ਦੇ ਨਾਲ ਧੱਕਾ ਕਮਾਉਣ ਲਈ ਉਹ ਪਿੰਡਾਂ ਦੇ ਘੜੰਮ ਚੌਧਰੀ ਜਿਹੜੇ ਤਰਨਾੜ ਬੰਦੇ ਆ, ਉਹ ਉਹਦੇ ਜਿਹੜੇ ਕਹਿ ਲਓ ਕਿ ਉਹ ਪੈਸੇ ਦੇ ਪੁੱਤ ਨੇ, ਉਹ ਜਿਹੜੇ ਉਹਨਾਂ ਦੇ ਕਮਾਊ ਪੁੱਤ ਨੇ, ਉਹਨਾਂ ਦੀ ਪਿੱਠ ਤੇ ਖੜ ਕੇ ਇਹ ਜਿਹੜੇ ਲੋਕ ਜਿਨ੍ਹਾਂ ਨੇ ਉਹਨੂੰ ਇੰਨੀਆਂ ਮਣਾ ਮੂੰਹੀ ਵੋਟਾਂ ਪਾ ਕੇ ਹਲਕੇ ਦਾ ਨੁਮਾਇੰਦਾ ਬਣਾਇਆ, ਅੱਜ ਉਹਨਾਂ ਲੋਕਾਂ ਦੇ ਲਈ ਧੱਕਾ ਕਰਨ ਲਈ ਉਹ ਆਪਣੀ ਸਰਕਾਰ ਦਾ ਜਿਹੜਾ ਆ ਨਾਜਾਇਜ਼ ਫਾਇਦਾ ਚੱਕ ਰਿਹਾ ਹੈ।
ਕਿਹੜੇ ਸੀ ਜੀ ਉੱਥੇ ਹੋਏ ਦੁੱਗਲ ਸਾਹਿਬ, ਤੇ ਦੁੱਗਲ ਸਾਹਿਬ ਦੇ ਅਸੀਂ ਚੱਲ ਗਏ ਘਰ ਬੈਠੇ ਬਡੋਲੀ ਸਾਹਿਬ, ਬੈਗ ਲੈ ਗਏ।
ਮੈਂ ਡਾਕਟਰ ਬਹਾਦਰ ਸਿੰਘ ਘੱਗਾ ਔਰ ਮੇਰੇ ਸਾਰੇ ਨਾਲ ਜਿਹੜੇ ਸਾਥੀ ਹੈ ਉਹ ਖੜੇ ਹੈ। ਜਿਹੜਾ ਅੱਜ ਦਾ ਮਸਲਾ ਸੀਗਾ, ਬਕਰਾਹਾ ਪਿੰਡ ਦੇ ਵਿੱਚ ਸੁਖਵਿੰਦਰ ਸਿੰਘ ਮੌਜੂਦਾ ਸਰਪੰਚ ਨੇ, ਐਸਸੀ ਸਮਾਜ ਦੇ ਵਿੱਚੋਂ ਹੈ, ਇੱਕ ਧਨਾੜ ਬੰਦੇ ਨੇ ਉਹਨੂੰ ਘਰੇ ਜਾ ਕੇ ਕੁੱਟਿਆ, ਮਾਰਿਆ, ਦਾੜੀ ਪੁੱਟੀ, ਅੰਦਰੋਂ ਬਾਹਰ ਖਿੱਚ ਕੇ ਲਿਆਂਦਾ ਤੇ ਜਾਤੀ ਸੂਚਕ ਅੰਗ ਉਹਨੂੰ ਬੋਲੇ ਗਏ ਆ।
ਅਸੀਂ ਕਿਹਾ ਜੀ ਬੈਗ ਸਾਡਾ ਨਾਲ ਆ ਗਿਆ। ਕਹਿੰਦਾ ਕਾਹਤੇ? ਅਸੀਂ ਕਿਹਾ ਤੁਸੀਂ ਪਰਚਾ ਦਰਜ ਕੀਤਾ ਰਾਤ ਨੂੰ, ਸਾਡੀ ਗ੍ਰਿਫਤਾਰੀ ਕਰੋ। ਉਹ ਕਹਿੰਦਾ ਨਾ ਨਾ ਬਾਬਾ ਨਾ, ਮੇਰੇ ਤੇ ਮੁੱਖ ਮੰਤਰੀ ਨੇ ਦਬਾਅ ਪਾਇਆ, ਮੈਂ ਤਾਂ ਦਰਜ ਕੀਤਾ, ਮੈਨੂੰ ਤੁਹਾਡੇ ਰਿਕਾਰਡ ਬਾਰੇ ਪਤਾ। ਐਸਐਸਪੀ ਕਹਿੰਦਾ ਗਲਤੀ ਹੋ ਗਈ। ਉਹ ਮੁੱਛਾਂ ਵਾਲਾ ਮੁੱਖ ਮੰਤਰੀ, ਜਿਹਦੀਆਂ ਪਤਾ ਨਹੀਂ ਕਿੰਨੀਆਂ ਕੁ ਜਨਾਨੀਆਂ ਸੀ, ਰੂਸਾ, ਪ੍ਰਨੀਤ ਜਾਂ 5 4 10 ਸਿੱਖ, ਹੋਰ ਕਿੰਨੀਆਂ, ਇਹ ਉਹਨੂੰ ਪਤਾ ਹੋਣਾ।
ਅਜੇ ਤੱਕ ਉਸ ਸਰਪੰਚ ਨੂੰ ਕੋਈ ਇਨਸਾਫ ਨਹੀਂ ਮਿਲਿਆ। ਔਰ ਜਦੋਂ ਸਰਪੰਚ ਸਾਹਿਬ ਇਨਸਾਫ ਲੈਣ ਲਈ ਮਾਨਯੋਗ ਸਾਡੇ MLA Kulwant Singh ji ਕੋਲ ਗਏ ਤਾਂ ਮਾਨਯੋਗ MLA ਸਾਹਿਬ ਨੇ ਜੋ ਉਹਨਾਂ ਨੂੰ ਬੋਲਿਆ ਉਹ ਬੜਾ ਮਾੜਾ ਹੈ, ਉਹ ਬੜਾ ਨਿੰਦਣਯੋਗ ਹੈ ਕਿ ਜਾਂ ਤੂੰ ਜੋ ਕਰਨਾ ਕਰ ਲੈ, ਮੈਂ ਇਸ ਧਨਾਢ ਵਿਅਕਤੀ ਦੀ ਇਹਦੀ ਹਮਾਇਤ ਕਰਨੀ ਹੈ।
ਅਸੀਂ ਤਾਂ ਉਹਦੇ ਕੋਲੋਂ ਹੀ ਡਰੇ ਆ, ਭਗਵੰਤ ਮਾਨ ਤੋਂ ਕੀ ਡਰਨਾ? ਸੋ ਇਸ ਕਰਕੇ ਘਾਟੇ ਜੀ ਇਹ ਵੀ ਨਹੀਂ ਹੈਗਾ, ਇਹਨੂੰ ਅਸਲ 'ਚ ਕੋਈ ਟੱਕਰਿਆ ਨਹੀਂ ਹੈਗਾ। ਦਲਿਤ ਸਮਾਜ ਦੇ ਬੰਦੇ ਨੀਵੀਂ ਪਾ ਕੇ ਗੱਲ ਕਰਦੇ ਆ। ਮੈਂ 2019 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮਦਦ ਕੀਤੀ ਸੰਗਰੂਰ ਹਲਕੇ 'ਚ।
ਸੋ ਉਹਦੇ ਵਿਰੋਧ ਦੇ ਵਿੱਚ ਅਸੀਂ ਮੌਜੂਦ ਲੋਕ, ਹਲਕੇ ਦੇ ਲੋਕ, ਅਸੀਂ ਐਸੀ ਸਮਾਜ ਦੇ ਲੋਕ ਹਾਂ, ਅਸੀਂ ਇਨਸਾਫ ਮੰਗਣ ਲਈ ਆਏ ਹਾਂ।
ਮੈਨੂੰ ਮਾਨ ਸਾਹਿਬ ਕਹਿੰਦੇ ਮੇਰੀ ਸਿਹਤ ਢਿੱਲੀ ਆ, ਉਸ ਪਿੰਡ ਦੀ ਅਗਵਾਈ ਤੁਸੀਂ ਕਰ ਦਿਓ। ਇੱਕ ਪਾਸੇ ਭਗਵੰਤ ਮਾਨ ਬੋਲੇ, ਇੱਕ ਪਾਸੇ ਮੈਂ ਬੋਲਿਆ। ਜਦ ਮੈਂ ਡਟ ਕੇ ਮੈਕਾਂ ਤੇ ਬੋਲਿਆ ਤਾਂ ਉਹੀ ਗੱਲਾਂ ਭਗਵੰਤ ਮਾਨ ਨੇ ਜਿੱਤ ਕੇ ਪਾਰਲੀਮੈਂਟ 'ਚ ਬੋਲੀਆਂ।
ਔਰ ਜਦੋਂ ਤੱਕ ਇਹ ਧਰਨਾ ਉਦੋਂ ਤੱਕ ਅਸੀਂ ਸ਼ਿਫਟ ਕਰਾਂਗੇ ਪਟਿਆਲੇ ਡੀਸੀ, ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ ਅੱਗੇ, ਮਾਨਯੋਗ ਐਸਐਸਪੀ ਸਾਹਿਬ ਦੇ ਦਫ਼ਤਰ ਅੱਗੇ, ਜਦੋਂ ਤੱਕ ਉਸ ਇਨਸਾਨ ਦੇ ਉੱਪਰ ਐਸਸੀ ਐਕਟ ਦੇ ਤਹਿਤ ਪਰਚਾ ਦਰਜ ਨਹੀਂ ਹੁੰਦਾ ਔਰ ਉਸ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਇਹ ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੇਗਾ।
ਪਰ ਹੁਣ ਮੁੱਖ ਮੰਤਰੀ ਆ, ਹੁਣ ਦਲਿਤ ਸਮਾਜ ਲਈ, ਗਰੀਬ ਸਮਾਜ ਲਈ ਇਨਸਾਫ ਦੇਣ ਲਈ ਕਿਸੇ ਤਰ੍ਹਾਂ ਦੀ ਗੱਲ ਕਰਨ ਲਈ ਕੋਈ ਨਹੀਂ ਤਿਆਰ ਹੈਗਾ। ਸੋ ਜੇ ਧਰਨੇ ਲੱਗਣਗੇ, ਜਾਗਰੂਕਤਾ ਆਏਗੀ, ਏਕਾ ਬਣੇਗਾ, ਤਜਰਬਾ ਵਧੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧਰਨਾ ਹੋਰ ਵੀ ਵੱਡਾ ਹੋ ਸਕਦਾ।
ਮੇਰੇ ਵੀਰ ਨੂੰ ਪੁਕਾਰਦਾ ਆ ਕਿ ਜਾਂ ਤੂੰ ਜੋ ਮਰਜ਼ੀ ਕਰ ਲੈ, ਮੈਂ ਉਹਨਾਂ ਨਾਲ ਡਟ ਕੇ ਖੜੂੰਗਾ। ਅੱਜ ਇਸ ਪ੍ਰਦਰਸ਼ਨ ਦੇ ਵਿੱਚ ਇਕੱਠ ਆਪਣੇ ਭੈਣਾਂ ਭਰਾਵਾਂ ਦੀ ਮੌਜੂਦਗੀ ਦੇ ਵਿੱਚ ਉਸ MLA ਨੂੰ, ਉਸ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਹੁਣ ਗਰੀਬ ਮਜ਼ਦੂਰ ਮਜ਼ਲੂਮ ਲੋਕਾਂ ਨੂੰ ਤੁਸੀਂ ਉਹ ਨਾ ਸਮਝੋ ਜਿਨ੍ਹਾਂ ਨੂੰ ਤੁਸੀਂ ਆਪਣੇ ਘਰਾਂ ਦੇ ਬਾਹਰ ਅਲੱਗ ਭਾਂਡਿਆਂ ਦੇ ਵਿੱਚ ਚਾਹ ਪਾਣੀ ਬਣਾ ਕੇ ਆਪਣੇ ਘਰਾਂ ਦੇ ਕੰਮ ਕਰਵਾਉਂਦੇ ਆਏ ਆ। 2024 ਦਾ ਸਾਲ ਹੈ। ਇਹ ਲੋਕ ਜਿਹੜੇ ਅੱਜ ਸਮੇਂ ਦੇ ਨਾਲ ਪੜ੍ਹ ਲਿਖ ਕੇ ਬਰਾਬਰ ਆ ਰਹੇ ਨੇ, ਉਹ ਮੋਦੀ ਵਰਗੇ ਤੇ 2018 ਦਾ ਐਕਟ ਯਾਦ ਕਰ ਲਓ, ਪੂਰੇ ਭਾਰਤ ਨੂੰ ਬਲੌਕ ਕਰਕੇ ਜਦੋਂ ਉਸ ਐਕਟ ਨੂੰ ਅਸੀਂ ਵਾਪਸ ਕਰਵਾ ਸਕਦੇ ਹਾਂ, ਤਾਂ ਸਾਡੇ ਇਸ ਭਰਾ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ? ਪੁਲਿਸ ਪ੍ਰਸ਼ਾਸਨ ਨੂੰ ਮੈਂ ਪਲਵਿੰਦਰ ਕੌਰ ਆਇਓ ਐਮਐਲਏ ਨੂੰ ਵੀ ਮੈਸੇਜ ਲਾ ਦਿਓ ਕਿ ਤੈਨੂੰ ਅਸੀਂ 2.5 ਸਾਲ ਦਾ ਸਮਾਂ ਦੇ ਦਿੱਤਾ, ਤੂੰ ਇਹਨਾਂ ਲੋਕਾਂ ਦੇ ਸਿਰ ਤੇ ਅੱਜ ਐਮਐਲਏ ਬਣਿਆ ਆ, ਅੱਜ ਉਹਨਾਂ ਹੀ ਲੋਕਾਂ ਨੂੰ ਤੂੰ ਕੜਮ ਚੌਧਰੀਆਂ ਦੀਆਂ ਪਿੱਠਾਂ ਤੇ ਬਹਿ ਕੇ ਜਿਹੜਾ ਧਮਕਾਣ ਆਇਆ, ਤੂੰ ਭੁੱਲ ਜਾ ਕਿ ਤੇਰੀ ਸੱਤਾ ਦੀ ਤਾਕਤ ਇਹ ਗਰੀਬ ਮਜ਼ਦੂਰ ਮਜ਼ਲੂਮ ਲੋਕਾਂ ਨੂੰ ਦਵਾ ਲੇਗੀ। ਅੱਜ ਦਾ ਮਜ਼ਲੂਮ ਪੜ੍ਹਿਆ ਲਿਖਿਆ ਆ, ਜਾਗਰਤ ਹੈ, ਆਪਣੇ ਸੰਵਿਧਾਨਕ ਹੱਕਾਂ ਦੀ ਜਿਹੜੀ ਆ ਰਾਖੀ ਕਰ ਸਕਦਾ ਆ। ਜਿੰਨੀਆਂ ਵੀ ਇੱਥੇ ਭਰਾਤਰੀ ਸਾਡੀਆਂ ਜਥੇਬੰਦੀਆਂ ਆਈਆਂ, ਉਹ ਅੱਜ ਇੱਕ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਚੇਤਾਵਨੀ ਦੇਣ ਆਈਆਂ ਕਿ 1.5 ਮਹੀਨਾ ਹੋ ਗਿਆ ਵੀਰ ਸੁਖਵਿੰਦਰ ਨੂੰ ਤੇ ਉਹਦੇ ਪਰਿਵਾਰ ਨੂੰ ਜੋ ਤੁਸੀਂ ਮਾਨਸਿਕ ਪੀੜਾ ਦਿੱਤੀ ਆ, ਉਸ ਮਾਨਸਿਕ ਪੀੜਾ ਦਾ ਹਿਸਾਬ ਅਸੀਂ ਇਕੱਠੇ ਹੋ ਕੇ ਮਿਲ ਕੇ ਲਵਾਂਗੇ। ਪਿੰਡ ਪਿੰਡ ਜਾ ਕੇ ਸਾਡਾ ਹੀ ਮਜ਼ਦੂਰ ਭਾਈਚਾਰਾ ਆ, ਸਭ ਤੋਂ ਵੱਧ ਪਿੰਡਾਂ ਦੇ ਵਿੱਚ ਇਸ ਹਲਕੇ ਦੀ 1 ਲੱਖ ਵੋਟ ਐਸਸੀ ਲੋਕਾਂ ਦੀ। ਉਹਨਾਂ ਨੂੰ ਜੇ ਅਸੀਂ ਇਕੱਲੇ ਇਕੱਲੇ ਨੂੰ ਘਰ ਜਾ ਕੇ ਜਗਾਣ ਤੇ ਆ ਗਏ, ਇਹ ਪੂਰਾ ਪਾਤੜਾਂ ਵਿੱਚੇ ਐਮਐਲਏ, ਵਿੱਚੇ ਪ੍ਰਸ਼ਾਸਨ, ਵਿੱਚੇ ਉਹ ਮੁੱਖ ਮੰਤਰੀ, ਝੂਠ ਦੀ ਪੰਡ, ਝੂਠ ਦੀ ਪੰਡ ਲੋਕਾਂ ਨੂੰ ਸਿਰਫ ਲਾਰਿਆਂ ਤੋਂ ਸਿਵਾਏ ਗਰੀਬਾਂ ਦੇ ਨਾਲ ਤਾਂ ਉਹ ਕਦੀ ਵੀ ਨਹੀਂ ਖੜਨ ਵਾਲਾ। ਮੈਂ ਉਸ ਮੁੱਖ ਮੰਤਰੀ ਨੂੰ ਨੇੜੇ ਤੋਂ ਜਾਣਦੀ ਹਾਂ, ਉਹ ਗਰੀਬ ਲੋਕਾਂ ਦੇ ਨਾਲ।
ਸਾਡੇ ਬੁਲਾਰੇ ਬੋਲ ਕੇ ਗਏ ਆ ਕਿ ਹੋ ਸਕਦਾ ਐਮਐਲਏ ਦਾ ਦਬਾਅ ਹੋਵੇ, ਪਰ ਦਲਿਤ ਸਮਾਜ ਦੀਆਂ ਕੁਰਬਾਨੀਆਂ, ਬਹੁਜਨ ਸਮਾਜ ਦੇ ਲੋਕਾਂ ਦੀਆਂ ਕੁਰਬਾਨੀਆਂ, ਪੰਜਾਂ ਪਿਆਰਿਆਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ। ਮਾਨਯੋਗ ਐਮਐਲਏ ਸਾਹਿਬ, ਤੁਸੀਂ ਇਹ ਗੱਲ ਭੁੱਲ ਗਏ ਕਿ ਤੁਸੀਂ ਐਮਐਲਏ ਇਸ ਕਰਕੇ ਹੋ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੱਚਿਆਂ ਦੀਆਂ ਬੋਟੀਆਂ, ਉਹਨਾਂ ਦਾ ਖੂਨ ਦਾ ਤੁਪਕਾ, ਬਾਬਾ ਸਾਹਿਬ ਅੰਬੇਡਕਰ ਦੇ ਬੱਚਿਆਂ ਦਾ ਲਹੂ ਤੁਹਾਡੇ ਮੂੰਹ ਵਿੱਚ ਪਾ ਕੇ ਇਹ ਰਿਜ਼ਰਵੇਸ਼ਨ ਸੀਟਾਂ ਕਰਾਈਆਂ। ਤੁਸੀਂ ਇਸ ਕਰਕੇ ਐਮਐਲਏ ਹੋ।
ਤਾਂ ਹਲਕਾ ਸ਼ੁਤਰਾਣਾ ਦੇ ਤੁਸੀਂ ਇਸ ਕਰਕੇ ਐਮਐਲਏ ਹੋ ਕਿ ਬਾਬਾ ਸਾਹਿਬ ਅੰਬੇਡਕਰ ਦੇ ਬੱਚਿਆਂ ਨੂੰ ਜਦੋਂ ਧਰਤੀ ਦੇ ਵਿੱਚ ਉਹਨਾਂ ਨੂੰ ਮੌਤ ਤੋਂ ਬਾਅਦ ਦਬਾਇਆ ਜਾ ਰਿਹਾ ਸੀ, ਸਾਡੇ ਲੋਕਾਂ ਨੇ, ਧਨਾਢ ਲੋਕਾਂ ਨੇ ਕੱਫਣ ਨਹੀਂ ਦਿੱਤਾ ਸੀ ਤੇ ਬਾਬਾ ਸਾਹਿਬ ਅੰਬੇਡਕਰ ਦੀ ਧਰਮ ਪਤਨੀ ਨੇ ਆਪਣੀ ਸਾੜੀ ਪਾੜ ਕੇ ਬੱਚੇ ਤੇ ਕੱਫਣ ਪਾਇਆ ਤੇ ਤੁਹਾਡੇ ਲਈ ਆਪਣੇ ਬੱਚਿਆਂ ਦੇ ਮਾਸ ਦੀਆਂ ਬੋਟੀਆਂ ਤੁਹਾਡੇ ਤੋਂ ਕੁਰਬਾਨ ਕਰਤੀਆਂ। ਤੁਸੀਂ ਇਸ ਕਰਕੇ ਐਮਐਲਏ ਹੋ।
ਜਿਹੜਾ ਇਹ ਧਨਾਢਾਂ ਵੱਲੋਂ ਅਤਿਆਚਾਰ ਕੀਤਾ ਗਿਆ, ਇਹਦੇ ਪਿੱਛੇ ਜੋ ਸਾਰੀ ਹਕੀਕਤ ਆ, ਹਲਕੇ ਦੇ ਐਮਐਲਏ ਕੁਲਵੰਤ ਸਿੰਘ, ਉਹਨਾਂ ਦੀ ਘੜੀ ਹੋਈ ਚਾਲ ਹੈ ਇਹ, ਤੇ ਉਹਨਾਂ ਵੱਲੋਂ ਜਿਹੜੀ ਇਹ ਮੇਰੇ ਤੇ ਅਤਿਆਚਾਰ ਕਰਵਾਇਆ ਗਿਆ। ਮੈਂ ਆਪਣੇ ਘਰ ਆਰਾਮ ਦੇ ਨਾਲ ਕੰਮ ਕਰਦਾ ਪਿਆ ਸੀ, ਧਨਾਢਾਂ ਵੱਲੋਂ ਆਵਾਜ਼ ਮਾਰੀ ਗਈ ਤੇ ਮੇਰੇ ਗੇਟ ਦੇ ਵਿੱਚੋਂ ਮੇਰੇ ਖਿੱਚ ਕੇ ਵਾਲ ਪੁੱਟ ਕੇ ਮੈਨੂੰ ਬਾਹਰ ਲਿਆਂਦਾ ਗਲੀ ਦੇ ਵਿੱਚ, ਜਿੱਥੇ ਕਿ ਲਾਗੇ ਇੱਕ ਮੀਟਰ ਦਾ ਬਕਸਾ, ਉੱਥੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ, ਘਸੁੰਨ ਮੁੱਕੀ ਤੇ ਜਿਹੜਾ ਮੈਨੂੰ ਜਾਤੀ ਸੂਚਕ ਜਿਹੜੀਆਂ ਗਾਲਾਂ ਨੇ ਉਹ ਕੱਢੀਆਂ ਨੇ। ਉਸ ਤੋਂ ਉਪਰੰਤ ਮੈਂ ਦੱਸਣਾ ਚਾਹੁੰਦਾ, ਮੈਂ ਬਾਦਸ਼ਾਹਪੁਰ ਚੌਂਕੀ ਦੇ ਵਿੱਚ ਦਰਖਾਸਤ ਦੇਣ ਗਿਆ ਵੀ ਮੇਰੇ ਨਾਲ ਜ਼ਿਆਦਤੀ ਹੋਈ ਆ, ਮੇਰੀ ਦਰਖਾਸਤ ਲਿਖ ਲਓ। ਸਾਡੇ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ ਵੀ ਇੱਕ ਨਾਰਮਲ ਇਨਸਾਨ ਦੀ ਦਰਖਾਸਤ ਵੀ ਨਹੀਂ ਲਿਖੀ ਜਾਂਦੀ। ਉਹ ਏਐਸਆਈ ਜਸਵਿੰਦਰ ਸਿੰਘ ਨੇ ਮੇਰੀ ਦਰਖਾਸਤ ਤੱਕ ਨਹੀਂ ਲਿਖੀ ਚੌਕੀ ਦੇ ਵਿੱਚ। ਮੈਂ ਆਪਣੇ ਹੱਥ ਦੇ ਨਾਲ ਜਿਹੜੀ ਦਰਖਾਸਤ ਲਿਖ ਕੇ ਦੇ ਕੇ ਆਇਆ। ਮੇਰੇ ਪਹੁੰਚਣ ਤੋਂ ਬਾਅਦ ਤੁਰੰਤ ਜਿਹੜਾ ਧਨਾੜ ਸੀ ਉਹ ਵੀ ਚੌਂਕੀ ਦੇ ਵਿੱਚ ਪਹੁੰਚ ਗਿਆ। ਪਤਾ ਨਹੀਂ ਉਹਨਾਂ ਦੇ ਅੰਦਰ ਕੀ ਗਿੱਟ-ਮਿੱਟ ਹੋਈ ਆ, ਮੇਰੇ ਘਰੇ ਆਉਣ ਤੋਂ ਬਾਅਦ 20 ਮਿੰਟ ਪੁਲਿਸ ਦੀ ਗੱਡੀ ਭਰ ਕੇ ਆਉਂਦੀ ਆ ਤੇ ਮੇਰੇ ਘਰ ਦੀ ਤਲਾਸ਼ੀ ਲੈਂਦੀ ਆ। ਪਤਾ ਕੁਛ ਨਹੀਂ ਸਾਥੀਓ, ਇਹ ਧਨਾੜ ਗੁੰਡਾ ਐਮਐਲਏ, ਇਹ ਗੁੰਡੇ ਐਮਐਲਏ ਨੂੰ ਪੁੱਛਣਾ ਚਾਹੁੰਦਾ ਮੈਂ ਵੀ ਤੈਨੂੰ ਅਸੀਂ ਉਹ ਵੋਟਾਂ ਪਾ ਕੇ ਸਾਡੇ ਲੋਕਾਂ ਨੇ ਐਮਐਲਏ ਬਣਾਇਆ, ਇਹ ਕੁਰਸੀ ਜ਼ਿਆਦਾ ਟਾਈਮ ਨਹੀਂ ਰਹਿਣ ਵਾਲੀ ਹੁਣ। ਇਹ ਕੁਰਸੀ ਨਹੀਂ ਜ਼ਿਆਦਾ ਟਾਈਮ ਰਹਿਣ ਵਾਲੀ।
ਮਾਈਕ ਲਾ ਦਿਓ, ਬੋਲਣਗੇ ਜੀ।
ਮੇਰੇ ਪਿਆਰੇ ਸਾਥੀਓ, ਤੁਹਾਡਾ ਜਿਹੜਾ ਮੰਗ ਪੱਤਰ ਹੈ, ਇਹ ਮਨਜ਼ੂਰ ਹੋ ਚੁੱਕਾ ਵਾ। ਮੈਂ ਇਸ ਸੰਬੰਧੀ ਆਪਣੇ SHO ਘੱਗਾ ਨਾਲ ਡਿਸਕਸ ਕੀਤੀ ਆ, ਜਲਦੀ ਹੀ ਪ੍ਰੋਪਰ ਕਾਰਵਾਈ ਤੇ ਹੋਊਗੀ। Thank you.
Sir, ਇੱਕ DSP ਦਫ਼ਤਰ ਮੂਹਰੇ ਕੀ ਮੈਟਰ ਸੀ, ਕੀ ਮਾਮਲਾ ਤੁਹਾਡਾ ਵਿਸ਼ਵਾਸ ਦਵਾਇਆ ਇਹਨੂੰ ਮੰਗ?
ਅੱਜ
ਧਰਨਾਕਾਰੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਕਿ ਇੱਕ ਦਰਖਾਸਤ ਕਾਰ ਸਿੰਘ ਬਕਰਾਹਾ ਵੱਲੋਂ ਥਾਣਾ ਘੱਗਾ ਵਿਖੇ ਦਿੱਤੀ ਗਈ ਆ ਵੀ ਜਿੱਥੇ ਕੋਈ ਆਪਣੇ ਕਾਰਵਾਈ ਨਹੀਂ ਹੋਈ, ਪਰ ਮੇਰੀ SHO ਘੱਗਾ ਨਾਲ ਗੱਲਬਾਤ ਹੋਈ ਆ, ਉਹ 'ਤੇ ਪ੍ਰੋਪਰ ਕਾਰਵਾਈ ਹੋ ਰਹੀ ਆ।
ਕੀ ਵਿਸ਼ਵਾਸ ਦਵਾਇਆ ਇਹਨੂੰ ਧਰਨਾ ਕਰ ਚੱਕਿਆ ਗਿਆ?
ਇਹਨਾਂ ਨੂੰ ਵਿਸ਼ਵਾਸ ਆ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਜਲਦੀ ਹੋਵੇਗੀ।
ਇਹ ਕੀ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਅੱਜ ਜਿਹੜਾ ਲਿਖਿਆ ਜੀ?
ਇਹਨਾਂ ਮੰਗ ਪੱਤਰ ਦਿੱਤਾ ਵੀ ਜਿਹੜੀ ਦੂਜੀ ਪਾਰਟੀ ਆ ਉਹਦੇ ਖਿਲਾਫ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਤੇ ਉਹ ਸਾਡੀ ਜਿਹੜੀ ਆ ਪ੍ਰੋਪਰ ਇਨਕੁਆਇਰੀ SHO Ghagga ਤੇ ਡਿਪਟੀ ਸਾਹਿਬ ਦੇ ਕਰ ਰਹੇ ਨੇ ਤੇ ਜੋ ਬਣਦੀ ਕਾਰਵਾਈ ਅਸੀਂ ਇੱਕ ਦਿਨ ਜਲਦੀ ਲਵਾਂਗੇ।
ਜੀ।
ਜਿਹੜਾ ਦਰਖਾਸਤ ਕਰਦਾ ਉਹਦਾ ਨਾਂ ਦੱਸੋ ਕੀ ਹੈ ਜਿਹੜਾ ਸਰਪੰਚ ਨੇ?
ਮਤਲਬ ਸੁਖਵਿੰਦਰ ਸਿੰਘ ਆ, ਸੁਖਵਿੰਦਰ ਸਿੰਘ ਪੁੱਤਰ ਰੂਹਲ ਸਿੰਘ ਵਾਸੀ ਪਿੰਡ ਬਕਰਾਹਾ।
ਇਹਦੇ ਨਾਲ ਕੁੱਟਮਾਰ ਹੋਈ?
ਸਰ, ਡੇਢ ਮਹੀਨੇ ਤੋਂ ਕਾਰਵਾਈ ਕਿਉਂ ਨਹੀਂ ਹੋਈ ਜੀ?
ਇਹਦੇ ਨਾਲ ਕੁੱਟ ਨਹੀਂ, ਕਾਰਵਾਈ ਇਹ ਨਹੀਂ ਕਹਿੰਦੇ ਹੋਈ ਨਹੀਂ, ਕਾਰਵਾਈ ਚੱਲ ਰਹੀ ਆ। ਕੋਈ ਇਹੋ ਜਿਹੀਆਂ ਇਨਕੁਆਇਰੀਆਂ ਹੁੰਦੀਆਂ ਜੇ ਸਾਨੂੰ ਪ੍ਰੋਪਰ ਇਨਕੁਆਇਰੀ ਕਰਕੇ ਪਰਚਾ ਦੇਣਾ ਪੈਂਦਾ। Thank you.